ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਵੀਰੇ ਕੋਲੇ, ਵੱਡੀਆਂ ਵੈੜਾਂ ਨੇ, ਗੱਬਣਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ ਵੀਰਿਓ। ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ, ਰੇਟ ਵੀ ਵੀਰ ਦਾ ਜਾਇਜ਼ ਆ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਕੁਲਜਿੰਦਰ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਸਭ ਤੋਂ ਪਹਿਲਾਂ Kuljinder Dairy Farm ਵੇਖਣ ਵਾਲੇ ਭੈਣ ਭਰਾਵਾਂ ਨੂੰ ਜੋ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਜੋ ਬਹੁਤ ਸਾਰਾ ਪਿਆਰ ਦਿੰਦੇ ਹਨਾ।
ਬਿਲਕੁਲ ਵੀਰੇ। ਤਾਂ ਵੀਰੇ ਨਾਂ ਦੱਸੀ ਆਪਣਾ।
ਨਾਂ ਜੀ ਬਲਵਿੰਦਰ ਸਿੰਘ ਬਿੱਲਾ ਵਾ, ਪਿੰਡ ਠੱਠਾ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ, ਨਾਲ ਹੀ ਭੱਲ ਵਾਲੀ ਚੌਂਕ, ਠੱਠਾ ਪਿੰਡ ਹੈ, ਮਜੀਠਾ ਰੋਡ।
ਹਾਂਜੀ, ਠੀਕ ਠੀਕ ਹੈ, ਠੀਕ ਹੈ ਜੀ। ਫੋਨ ਨੰਬਰ ਵੀਰ ਜੀ ਦੱਸਿਓ।
ਨੱਬੇ ਪੰਜ ਸੱਠ ਪੰਤਾਲੀ ਇੱਕ ਪਚਵੰਜਾ।
ਠੀਕ ਹੈ ਜੀ। ਤਾਂ ਵੀਰ ਜੀ ਕਿਦਾਂ ਹਰੇਕ ਵੀਡੀਓ 'ਚ ਆਪਣੇ ਰੇਟ ਤਾਂ ਜਮਾਂ ਜਾਇਜ਼ ਹੁੰਦੇ ਆ ਹਨਾ, ਤਾਂ ਪਸ਼ੂ ਵੀ ਦੂਜੇ ਤੀਜੇ ਦਿਨ ਵੀਡੀਓ ਹੁੰਦੀ ਆ, ਸੋਹਣੀਆਂ ਵਹਿੜਾਂ ਹੁੰਦੀਆਂ ਕੋਲੇ ਹਨਾ, ਤਾਂ ਬਾਕੀ ਪਸ਼ੂ ਵੀ ਤਾਂ ਹੀ ਜਲਦੀ ਵਿਕਦਾ ਜੀ, ਰੇਟ ਜਾਇਜ਼ ਆ।
ਹਾਂਜੀ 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 ਰੇਟ ਜਾਇਜ਼ ਆ।
ਬਿਲਕੁਲ।
ਅੱਜ ਕੁਲਜਿੰਦਰ ਵੀਰ ਜੀ ਆਪਣੇ ਕੋਲ ਦੋ ਦੋਂਦੀਆਂ ਵੱਛੀਆਂ ਵਾ, ਦੋਵੇਂ ਸੂਈਆਂ ਵਾ, ਤਾਜ਼ੀਆਂ ਸੂਈਆਂ, ਕੋਈ ਤਿੰਨ ਤਿੰਨ ਚਾਰ ਚਾਰ ਦਿਨ ਹੋ ਗਏ ਸੂਈਆਂ ਨੂੰ।
ਹਾਂਜੀ, ਠੀਕ ਆ ਜੀ। ਹਾਂਜੀ,
ਇੱਕ ਗੱਭਣ ਵੱਛੀ ਆ ਗਈ ਆ, ਉਹ ਛੇ ਦੰਦ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਪਹਿਲੇ ਨੰਬਰ ਤੇ ਵੀਰੇ ਵੈੜ ਆ ਗਈ ਜਿਹੜੀ, ਇੱਥੋਂ ਕਰੀਏ ਸ਼ੁਰੂ ਹਨਾ।
ਇਹ ਦੋਂਦੀ ਵੱਛੀ ਆ ਗਈ ਜੀ, ਮਗਰ ਵੱਛੀ ਆ ਗਈ ਜੀ।
ਦੋ ਦੰਦ ਆ, ਇਹਦੇ ਮਗਰ ਵੀ ਵੱਛੀ ਆ ਜੀ।
ਹਾਂ, ਉਹ ਹਾਂ ਨਾੜੂ ਤੇ ਵੱਛੀ ਜੀ। ਆ ਦਿਖਾ ਦੇ ਮੜੀ, ਖਾ ਵੀਰੇ।
ਇਹ ਆ ਬੱਚਾ ਆ ਗਿਆ ਜੀ।
ਹਾਂ, ਦਿਖਾ ਦੇ ਮੜਾ ਜਿਹਾ ਨਾੜੂ ਨਾਲ ਜੀ।
ਠੀਕ ਹੈ ਜੀ, ਨਾੜੂ ਤੇ ਬੱਚਾ ਆ। ਠੀਕ ਹੈ ਵੀਰੇ, ਠੀਕ ਹੈ ਜੀ। ਤਾਂ ਦੋ ਦੰਦ ਵੈੜ ਆ ਗਈ,
ਬੋਲੇ ਦੀ ਗੱਲ ਕਰੀਏ ਤੇ ਸੋਲਾਂ ਸਤਾਰਾਂ ਕਿਲੋ ਬੋਲਾ ਖੜਾ ਇਹਦੇ ਥੱਲੇ, ਸੂਈ ਨੂੰ ਚੌਥਾ ਦਿਨ।
ਖੜਾ ਸੋਲਾਂ ਸਤਾਰਾਂ ਕਿਲੋ, ਚੌਥਾ ਦਿਨ ਆ ਜੀ।
ਹਾਂ, ਸੋਲਾਂ ਸਤਾਰਾਂ। ਹਾਂ
ਬਿਲਕੁਲ। ਤਾਂ ਵੇਖੋ ਵੀਰੇ ਥਣ ਦੀ ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ, ਤੇ ਵਿਥ ਵਿਥ ਤੇ ਥਣ ਆ ਗਿਆ, ਤੇ ਲੇਵਾ ਵੇਖੋ ਕੀ ਕਹਿਣੇ ਆ, ਕਿਆ ਬਾਤ ਹੈ ਜੀ, ਬਹੁਤ ਹੀ ਜ਼ਿਆਦਾ ਸ਼ਾਨਦਾਰ ਵੈੜ। ਖੋਲੀ ਵੀਰ ਜੀ, ਤੋਰਾ ਵਿਖਾਈਏ।
ਹਾਂ, ਇਹਦਾ ਆਪਾਂ ਮੂੰਹ ਵੀ ਵਿਖਾਉਣਾ ਵਾ, ਮੈਂ ਇਹ ਨਹੀਂ ਕਹਿਣਾ ਕਿ ਦੋਂਦੀਆਂ, ਆਪਾਂ ਬੋਲ ਵੀ ਕਹਿਣਾ।
ਬਿਲਕੁਲ, ਹਾਂ ਬਿਲਕੁਲ ਬਿਲਕੁਲ। ਤਾਂ ਵੀਰਾਂ ਨੂੰ ਪਤਾ ਲੱਗ ਜਾਂਦਾ ਕਿਹੜੇ ਵੀਰ ਦੂਰੋਂ ਆਨਲਾਈਨ ਪਸ਼ੂ ਮੰਗਵਾਉਂਦੇ ਆ ਕਿਸੇ ਵੇਲੇ।
ਹਾਂਜੀ ਹਾਂਜੀ, ਹਨਾ ਇਹ ਆ ਲੈ ਵੀਰੇ,
ਵੇਖੋ ਵੀਰਿਓ ਦੋ ਦੰਦ ਆ ਗਈ, ਹਾਂ ਬਿਲਕੁਲ ਪਿਓਰ ਦੋ ਦੰਦ ਆ। ਤਾਂ ਵੇਖੋ ਵੀਰਿਓ ਤੋਰਾ ਚੈੱਕ ਕਰ ਲਿਓ, ਸੋਹਣੀ ਵੈੜ ਆ ਗਈ ਵੀਰਿਓ, ਵੱਡੀ ਵੈੜ ਆ, ਰੰਗ ਬਾਜ ਆ, ਜਾਤ ਨਸਲ। ਤੇ ਲੇਵੇ ਦੀ ਗੱਲ ਕਰੀਏ ਤਾਂ ਐ ਪੂਰੇ ਖੁੱਲੇ ਲੇਵੇ ਦੀ ਮਾਲਕਾ ਵੀਰਿਓ, ਕੱਦ ਕਾਠ ਵੀ ਬਹੁਤ ਜ਼ਿਆਦਾ ਸੋਹਣਾ, ਤਾਂ ਬਰੀਡ ਵੀ। ਘੁਮਾ ਲਓ ਵੀਰੇ।
ਦੋ ਚਾਰ ਸੂਏ ਪੀ ਕੇ ਫੇਰ ਹੀ ਵਾਧੇ ਬੰਦੀ ਜੀ।
ਬਿਲਕੁਲ ਬਿਲਕੁਲ, ਦੋ ਚਾਰ ਸੂਏ ਚ ਹੋ ਗਿਆ।
ਨਾਲੇ ਦੋਂਦੀ ਹੈ, ਚੌਗੀ ਛਿੱਗੀ, ਫਿਰ ਜਵਾਨ ਹੋਣਾ।
ਠੀਕ ਹੈ। ਤਾਂ ਵੇਖੋ ਵੀਰੇ ਸੋਹਣੀ ਵੈੜ ਆ, ਵੱਡੀ ਬਰੀਡ ਫੁੱਲ, ਤੇ ਇਹ ਤੇ ਦੋ ਦੰਦ ਆ ਵੀਰੇ, ਇਹ ਦੁੱਧ ਦੂਜੇ ਸੂਏ ਨੂੰ ਤਾਂ ਬਹੁਤ ਜ਼ਿਆਦਾ ਕਲਾਵੇ ਪਾਊ ਹਨਾ।
ਹਾਂ ਵੀਰੇ, ਐਤਕਾਂ ਹੀ ਇਹਨੇ ਵੀਹ ਲੀਟਰ ਦੁੱਧ ਭਰ ਦੇਣਾ ਵੀਰੇ।
ਭਰ ਦੇਣਾ ਭਰ ਦੇਣਾ, ਲੇਵਾ ਦੱਸੀ ਜਾਂਦਾ ਜੀ, ਬਰੀਡ ਦੱਸੀ ਜਾਂਦੀ ਆ। ਬੱਚਾ ਆ ਗਿਆ ਵੀਰੇ ਵੱਛੀ ਮਗਰ, ਨਾੜੂ ਤੇ ਬੱਚਾ ਜੋ।
ਵੱਛੀ ਹੈਗੀ ਜੇ ਮਗਰ, ਹਨਾ।
ਬਿਲਕੁਲ ਬਹੁਤ ਚੰਗੇ ਸੀਮਨ ਦੀ ਆ, ਤੇ ਬਰੀਡ ਫੁੱਲ ਆ ਵੈੜ।
ਬਾਕੀ ਠੰਡੀ ਠੰਡੀ ਕੁਲਜਿੰਦਰ, ਭਾਵੇਂ ਇੱਧਰ ਵੇਖ ਲਓ ਹਨਾ,
ਕੀ ਬਾਤ ਹੈ, ਬਹੁਤ ਜ਼ਿਆਦਾ ਸ਼ਾਨਦਾਰ ਵੈੜ ਬਿਲਕੁਲ।
ਹਨਾ।
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਵੈੜ ਆਪਾਂ ਦੇ ਦੇਣੀ ਹੈ?
ਮੁੱਲ ਵੀਰ ਜੀ ਪਤਾ ਗੱਲ ਕੀ ਆ, ਦੋਂਦੀ ਵੱਛੀ ਆ, ਮਗਰ ਵੀ ਵੱਛੀ ਆ, ਉਮਰ ਕਿੰਨੀ ਆ, ਦੁੱਧ ਵੀ ਸੋਲਾਂ ਸਤਾਰਾਂ ਕਿਲੋ ਬੋਲੇ ਤੇ ਚੱਲਣ ਦੀ, ਵੀਹ ਕਿਲੋ ਦੁੱਧ ਕਰ ਜੂ, ਜ਼ਿਆਦਾ ਨਹੀਂ ਛੱਬੀ ਸਤਾਈ ਮੈਂ ਨਹੀਂ ਕਹਿੰਦਾ।
ਬਿਲਕੁਲ ਬਿਲਕੁਲ। ਹਾਂ
ਤੇ ਵੀਰੇ ਇਹਦੇ ਚ ਨੂੰ ਅੱਸੀ ਪਚਾਸੀ ਨੱਬੇ ਦੀ ਜਿੰਨੇ ਮਰਜ਼ੀ ਵੇਚ ਲਈਏ, ਪਝੱਤਰ ਦੀ ਦੇ ਦਈਏ ਵੀਰੇ।
ਹਾਂਜੀ, ਪਝੱਤਰ ਦੀ ਦੋ ਛੱਡ ਦੀ ਹਨਾ, ਤਿਹੱਤਰ ਦੀ।
ਹਾਂ,
ਹਾਂ ਨਾ,
ਬਹੱਤਰ ਹਜ਼ਾਰ ਦੇ ਦਈਏ।
ਕਿਆ ਬਾਤ ਹੈ। ਵੇਖੋ ਵੀਰੇ, ਕੋਈ ਪਚਾਸੀ ਅੱਸੀ ਵਾਲੇ ਰੇਟ ਨਹੀਂ ਜੋ ਤੁਸੀਂ ਲਾਗੇ ਆਓਗੇ ਤਾਂ ਕੈਮਰੇ 'ਚ ਭਾਵੇਂ ਛੋਟਾ ਲੇਵਾ ਲੱਗਦਾ ਹੋਵੇ ਵੈੜ ਦਾ, ਪਰ ਵੱਡੇ ਲੇਵੇ ਦੀ ਮਾਲਕ ਆ, ਫੁੱਲ ਬਰੀਡ ਆ, ਮਗਰ ਵੱਛੀ।
ਹਾਂ ਹਾਂ ਜੀ, ਹਾਂ, ਬਹੱਤਰ ਹਜ਼ਾਰ।
ਹਾਂ ਨਾ, ਬਹੱਤਰ ਦੀ ਵੀਰੇ। ਠੀਕ ਹੈ ਜੀ, ਬਾਕੀ ਕੋਈ ਫੋਨ ਲਾ ਲੇ ਹਨਾ, ਮਾਨ ਕਰਾਂਗੇ ਹਨਾ।
ਫੋਨ ਲਾ ਲੇ, ਮਾਨ ਕਰਾਂਗੇ, ਮਾਨ ਕਰਾਂਗੇ।
ਤਾਂ ਵੇਖੋ ਵੀਰੇ, ਰੇਟ ਤੁਸੀਂ ਚੈੱਕ ਕਰ ਲਿਆ ਵੀਰ ਦਾ, ਸੋਹਣੀ ਵੈੜ ਆ, ਫੋਨ ਜ਼ਰੂਰ ਲਾ ਲਿਓ।
ਹਾਂਜੀ ਹਾਂਜੀ, ਵੱਛੀ ਹੈਗੀ ਜੀ।
ਮਗਰੇ ਵੀ ਵੱਛੀ ਆ ਗਈ ਹੈ ਜੀ। ਠੀਕ ਹੈ, ਦੂਜੇ ਨੰਬਰ ਤੇ ਆ ਗਈ ਵੀਰੇ,
ਇਹ ਵੀਰੇ ਦੂਜੇ ਸੂਏ ਆ ਗਈ ਜੇ ਵੈੜ, ਮੂੰਹ ਛੇ ਦੰਦ ਜੇ, ਮੂੰਹ ਵੀ ਦਿਖਾਵਾਂਗੇ
ਦੂਜੇ ਸੂਏ। ਠੀਕ ਹੈ ਜੀ, ਗੱਬਣ।
ਥਣ ਦਿਖਾ ਦਿਓ।
ਹਾਂਜੀ,
ਆਪਾਂ ਸਾਰਾ ਕੁਝ ਹੀ। ਥਣ ਮਾੜਾ ਜਿਹਾ ਦਿਖਾ ਦਿਓ, ਹਫਤਾ ਲੈਂਦੀ, ਮੰਨ ਕੇ ਲਓ ਪੰਜ ਛੇ ਦਿਨ ਲੈਂਦੀ ਹੈ ਹਨਾ।
ਥਣ ਬੜਾ ਪਿਆਰਾ। ਹਾਂ, ਪੰਜ ਛੇ ਦਿਨ ਬਾਕੀ। ਖੋਲੋ ਜੀ।
ਹਾਂ, ਪੰਜ ਛੇ ਦਿਨ।
ਤਾਂ ਵੇਖੋ ਵੀਰੇ, ਤੋਰਾ ਚੈੱਕ ਕਰ ਲਓ, ਪੰਜ ਛੇ ਦਿਨ ਦੇ ਕਰੀਬ ਆ। ਤੋਰ ਦਿਓ ਜੀ।
ਆ ਜਾਓ ਆ ਜਾਓ ਆ ਜਾਓ।
ਠੀਕ ਹੈ ਜੀ, ਚੋਗੀ ਹੈ।
ਚੌਗੀ ਹੈ ਜੀ, ਮੈਂ ਛਿੱਗੀ ਕਹੀ ਜਾਂਦਾ ਹੈ ਚੌਗੀ।
ਹਾਂ ਤੋਰ, ਹਾਂ ਚੋਗੀ ਹੈ, ਛਿੱਗੀ ਵਾਲਿਆ ਜੇ ਪੁੱਟਦੀ ਪਈ ਆ, ਚੋਗੀ ਹੈ।
ਹਾਂ,
ਤਾਂ ਵੇਖੋ ਵੀਰੇ, ਢਿੱਲਾਂ ਢੁੱਲਾਂ ਬਹੁਤ ਨੇ ਲੇਵੇ 'ਚ ਤੇ ਕੱਦ ਕਾਠ ਵਾਲੀ ਹੈ ਇਹ ਵੀ ਵੈੜ। ਇਹ ਬਣੂ ਇਹ ਵੀ ਬਹੁਤ ਆ ਨਾ, ਥਣ ਥੁਣ ਬੜਾ ਪਿਆਰਾ ਲੱਗਿਆ। ਠੀਕ ਹੈ ਜੀ, ਕਮਾ ਲਓ ਵੀਰ।
ਕੁਲਜਿੰਦਰ ਇਹ ਨਾ ਅੱਛੀ ਲਈ ਹੈ ਸ਼ਹਿਰ ਤੋਂ, ਘਰੋਂ ਨਹੀਂ ਕੱਢੀ ਗਏ ਬੱਚੇ।
ਅੱਛਾ ਜੀ, ਠੀਕ ਹੈ ਜੀ। ਆ ਢਿੱਲਾਂ ਢੁੱਲਾਂ ਬਹੁਤ ਨੇ, ਸੋਹਣੀ ਵੈੜ ਆ ਜੀ,
ਬਹੁਤ ਢਿੱਲਾ, ਠੰਡੀ ਵੀ ਤੁਹਾਨੂੰ ਦਿਖਾਉਣਾ ਬਹਿ ਕੇ ਠੰਡੀ।
ਕੱਦ ਕਾਠ ਵਾਲੀ ਹੈ ਜੀ।
ਕੁਲਜਿੰਦਰ ਜੀ ਇੱਧਰ ਲਿਆਓ ਮੇਰੇ ਵੱਲ ਮਾੜਾ ਇੱਕ।
ਕਿਆ ਬਾਤ ਹੈ। ਵੇਖੋ ਵੀਰੇ,
ਜੇ ਕੋਈ ਕਹਿ ਦੇ ਨਾ ਕਿ ਦਰਦੀ ਅਖਣੀ ਗਰਮ ਹੋ ਗਈ ਵੀਰੇ, ਮਤਲਬ ਹੀ ਕੋਈ ਨਹੀਂ ਵੀਰੇ, ਬਿਨਾਂ ਅਰਸੀ ਤੋਂ ਵੱਛੀ ਹੈ।
ਨਹੀਂ ਸੀਲ ਹੈ ਬਿਲਕੁਲ, ਸੀਲ ਬਹੁਤ ਆ ਜੀ।
ਠੀਕ ਹੈ, ਥੋੜਾ ਪਰਾਈ ਆ, ਪੱਠੇ ਵੀ ਨਹੀਂ ਢਿੱਡ ਭਰ ਕੇ ਖਾਦੇ, ਕੱਲ ਦੀ ਇਹ ਡਿੰਗੀ ਜਾਂਦੀ ਸ਼ਹਿਰ ਦੀ ਤੇ ਵੱਛੀ ਲਈ ਥੋੜਾ ਤਾਂ ਹੀ ਇੱਥੇ ਵੱਛੀ ਹਨਾ।
ਠੀਕ ਹੈ ਜੀ। ਤਾਂ ਵੀਰੇ ਇਹਦਾ ਮੁੱਲ ਵੈੜ ਦਾ
ਮੁੱਲ ਵੀਰੇ ਉੱਡਦੀਆਂ ਵਾਲਾ ਹੀ ਆ।
ਉੱਡਦੀਆਂ ਨਾ ਕਿੰਨੇ ਦੀ ਹੈ ਜੀ?
ਹਾਂ, ਦੇ ਦਈਏ ਪਚਵੰਜਾ ਦੀ,
ਤਿੰਨ ਛੱਡੀਏ ਬਵੰਜਾ ਦੀ ਹਨਾ। ਹਾਂ ਨਾ, ਕਿਆ ਬਾਤ ਹੈ ਜੀ।
ਪੰਜਾਹ ਦੀ ਦੇ ਦਈਏ।
ਚਲੋ ਕੋਈ ਸਾਂਭ ਲੂ ਵੀਰਾਂ ਦੇ ਨਜ਼ਾਰੇ ਲਊ, ਸੋਹਣੀ ਵੈੜ ਆ ਹਨਾ, ਇੱਕ ਹਫ਼ਤਾ ਜ਼ਰੂਰ ਖੜਦੀ ਆ।
ਨਜ਼ਾਰੇ ਲਵੋ ਵੱਛੀ। ਹਾਂ, ਫਿਰ ਭਾਵੇਂ ਸੱਠ ਦੀ ਕੋਈ ਵੇਚ ਲੇ ਹਨਾ।
ਬਿਲਕੁਲ। ਕਿੰਨ ਕਿੰਨੇ ਪੂਰੇ ਪੰਜਾਹ ਦੀ?
ਪਚਵੰਜਾ ਪੰਜਾਹ ਹਜ਼ਾਰ ਪੂਰੇ ਪੰਜਾਹ ਦੀ ਵੀਰੇ, ਮਾਨ ਤਾਨ ਜ਼ਰੂਰ ਕਰਾਂਗੇ ਦੋ ਚੱਕਰ ਹੈ ਨਾ।
ਠੀਕ ਹੈ ਜੀ, ਮਾਂ ਤਨ ਹੋ ਜੀ, ਫੋਨ ਲਾ ਲਿਓ ਵੀਰਿਓ।
ਹਾਂ,
ਠੀਕ ਹੈ ਜੀ, ਤੀਜੇ ਨੰਬਰ ਤੇ ਆ ਗਈ ਵੀਰ ਜੀ, ਦੋ ਦੰਦ ਆ।
ਇਹ ਵੀਰੇ ਦੋਂਦੀ ਵੱਛੀ ਹੈਗੀ ਜੀ ਸੂਈ, ਇਹ ਵੀ ਦੋ ਦੰਦ ਹੈ।
ਦੋਂਦੀ।
ਕਿਆ ਬਾਤ ਹੈ ਜੀ, ਲੇਵਲ ਬਹੁਤ ਸ਼ਾਨਦਾਰ ਆ ਜੀ।
ਹਾਂ ਹਾਂ, ਹਾਂਜੀ, ਪਹਿਲਾ ਸੂਆ ਦੋ।
ਪਹਿਲਾ ਸੂਆ ਜੀ? ਪਹਿਲਾ ਸੂਆ। ਠੀਕ ਆ। ਆ ਵੇਖੋ ਥਣ ਵੀਰਿਓ, ਚਵਾਈ ਵਾਲਾ ਲੱਗਿਆ,
ਹਾਂ, ਇੱਧਰ ਆਇਓ ਕੁਲਜਿੰਦਰ ਜੀ ਮਾੜਾ।
ਵੇਖੋ ਵੀਰਿਓ। ਠੀਕ ਹੈ ਜੀ, ਇਹ ਦੰਦ ਭੰਦੀ ਪਈ ਆ ਜੀ ਤਾਂ ਹਨਾ, ਕੂਲੀ ਆ, ਪਲੂਨ ਆ, ਪਲੂਨ ਆ ਹਨਾ।
ਹਾਂ, ਖੀਰੀ ਲਾ ਲੇ, ਦੋਂਦੀ ਲਾ ਲੇ ਕੋਈ ਹੈ ਨਾ, ਲੋਨ ਹਨਾ।
ਤਾਂ ਵੇਖੋ ਵੀਰਿਓ,
ਆਹ ਅੱਛਾ ਆ
ਵੱਛਾ ਗਿਆ ਜੀ?
ਹਾਂ ਚੱਲ।
ਅੱਛਾ, ਆਹ ਵੱਛਾ ਆ ਗਿਆ। ਠੀਕ ਠੀਕ ਆ ਜੀ। ਤਾਂ ਵੇਖੋ ਵੀਰੇ, ਤਾਜੀ ਸੂਈ ਆ, ਸੋਹਣਾ ਲੇਵਾ ਲੱਗਿਆ, ਕੱਦ ਕਾਠ ਵਾਲੀ ਆ ਵੈੜ। ਐ ਉੱਪਰੋਂ ਵੀ ਸਿੱਧੀ ਸਾਦੀ ਜਮਾਂ ਗੱਡ ਰੰਗ ਵੀਰਿਓ, ਤਾਂ ਬਹੁਤ ਰਾਜੀ ਰੂਜੀ। ਫਿਰ ਘੁਮਾ ਲਓ ਜੀ। ਫੇਸ ਕੁਆਲਿਟੀ ਵੀ ਬਹੁਤ ਸੋਹਣੀ ਹੈ ਵੈੜ ਦੀ।
ਇਹ ਜਰਸੀ ਦਾ ਪੱਖ ਰੱਖਦੀ ਵੀਰੇ।
ਬਿਲਕੁਲ। ਵੇਖੋ ਵੀਰੇ ਥਣ ਦੀ ਕੁਆਲਿਟੀ ਤੇ ਕੱਦ ਕਾਠ ਦੀ ਗੱਲ ਕਰੀਏ, ਬਹੁਤ ਹੀ ਜ਼ਿਆਦਾ ਸੋਹਣਾ ਤੇ ਲੇਵਾ ਲੂਆ ਵੀ ਚੰਗਾ ਲੱਗਿਆ ਵੀਰੇ। ਖੁੱਲੇ ਲੇਵੇ ਦੀ ਮਾਲਕ ਆ।
ਇਹ ਵੱਛੀ।
ਠੀਕ ਆ, ਉਹ ਬੱਚਾ ਆ ਗਿਆ, ਵੱਛਾ ਆ ਗਿਆ ਹਨਾ।
ਹਾਂ
ਇੱਕ ਮਗਰ ਵੱਛੀ ਆ, ਇੱਕ ਮਗਰ ਵੱਛਾ ਵੀਰਿਓ। ਅੱਛਾ, ਆਹ ਬੱਚਾ ਆਹ ਥਣ ਥੁਣ ਵੀਰਿਓ ਵੇਖੋ, ਧੁੰਨ ਵਾਲੀ ਵੈੜ ਆ, ਫੈਂਟ ਫੂੰਟ ਚੰਗੀ ਆਊਗੀ, ਬਹੁਤ ਜ਼ਿਆਦਾ ਸੋਹਣੀ ਵੈੜ ਆ ਜੀ।
ਕੁਲਜਿੰਦਰ, ਵੈਸੇ ਦੁੱਧ ਦੀ ਗੱਲ ਕਰੀਏ ਤਾਂ ਆਪਾਂ ਦੁੱਧ ਤਾਂ ਵੱਛੀ ਵੀਹ ਕਿਲੋ ਵੀ ਪਾ ਜੇਗੀ ਹਨਾ,
ਬਿਲਕੁਲ। ਆ ਦੁੱਧ ਵੀਰਿਓ ਕੜੀ ਪਾਏ ਦਾ ਜੀ, ਦੁੱਧ ਵੀਰਿਓ ਤੁਹਾਡੀ ਸੇਵਾ ਦਾ।
ਬਾਕੀ ਸੇਵਾ ਦਾ ਹਨਾ। ਤੇ ਜੇ ਆਪਾਂ ਗੱਲ ਕਰੀਏ ਕਿ ਚੱਲ ਜ਼ਿਆਦਾ ਨਹੀਂ ਤੇ ਯਾਰ ਸੋਲਾਂ ਸਤਾਰਾਂ ਕਿਲੋ ਕੱਢੀ ਜਾਵੇ ਯਾਰ, ਆਪਾਂ ਵੀਹ ਤੇ ਕਹਿੰਦੇ ਨਹੀਂ, ਬਾਕੀ ਕਿਸੇ ਦੀ ਸੇਵਾ ਹੋ ਸਕਦਾ ਕੋਈ ਕਢਾ ਲੇ ਇਹਦੇ ਕੋਲ ਹਨਾ।
ਬਿਲਕੁਲ ਬਿਲਕੁਲ। ਹਾਂਜੀ, ਦੁੱਧ ਪਾਏ ਦਾ ਵੀਰੇ ਹੈ। ਤਾਂ ਹੁਣ ਮੰਨ ਲਓ ਜੇ ਗੱਲ ਕਰੀਏ ਫੇਸ ਤੋਂ ਲੈ ਕੇ ਲੇਵੇ ਦੀ, ਥਣ ਦੀ ਕੁਆਲਿਟੀ, ਤੇ ਦੁੱਧ ਤਾਂ ਇਹ ਭਰਨ ਵਾਲੀ ਵੈੜ ਆ, ਦੁੱਧ ਪਾਈ ਦਾ ਗੜੀ ਤਾਂ।
ਲੇਵੇ ਦੀ ਥਾਣਾ ਦੀ ਹਨਾ, ਭਰਨ ਵਾਲੀ ਵੱਛੀ। ਹਾਂ, ਕੋਈ ਸੇਵਾ ਚੰਗੀ ਕਰ ਲੇਗਾ।
ਬਿਲਕੁਲ
ਤਾਜੀ ਸੂਈ ਆ, ਮੈਲਾ ਮੂਲਾ ਵੱਜਣਾ ਹਲੇ ਦਸ ਪੰਦਰਾਂ ਦਿਨਾਂ ਨੂੰ ਫੁੱਲ ਦੁੱਧ ਦੁੱਧ ਤੇ ਆਉਣੀ ਹੈ ਨਾ।
ਬਿਲਕੁਲ। ਤੇ ਮੁੱਲ ਵੀਰੇ ਦਾ?
ਮੁੱਲ ਵੀ ਜਾਇਜ਼ ਹੀ ਇਹਦਾ,
ਹਾਂਜੀ, ਜਾਣ ਦਿਓ ਜੈ ਜੀ ਉੱਡਦੀਆਂ ਨੇ।
ਸੱਤਰ ਹਜ਼ਾਰ ਦੇ ਦੇ,
ਠੀਕ ਹੈ, ਦੋ ਛੱਡ ਦਿਓ, ਅਠਾਹਠ
ਛਿਆਹਠ ਹਜ਼ਾਰ
ਪੂਰੇ ਪੈਂਹਠ ਦੀ। ਹਾਂ ਨਾ ਜਾਣ ਦੋ।
ਜਾਨ ਸੌਦਾ ਨਾ ਵੀ ਕਰੇ।
ਵੇਖੋ ਵੀਰੇ, ਵੈੜ ਚੈੱਕ ਕਰੋ, ਕੀ ਕਹਿਣੇ ਆ। ਨਵਾਂ ਪਸ਼ੂ ਆ, ਕੋਈ ਵੀਰਾ ਚਾਰ ਸੌ ਵਿੱਚ ਹੋ ਗਏ ਤਾਂ ਵੀਰੇ ਤੁਸੀਂ ਰਕਮ ਵੱਟ ਸਕਦੇ ਜੋ, ਕੋਈ ਸ਼ੱਕ ਨਹੀਂ।
ਹਾਂਜੀ
ਸੋਹਣੀ ਵੈੜ ਆ, ਦੰਦਾਂ 'ਚ ਵੈੜ ਆ ਜੇ, ਤਾਂ ਬਹੁਤ ਹੀ ਜ਼ਿਆਦੀ ਸੋਹਣੀ ਜਿਹਨੂੰ ਕਹਿ ਦਈਏ।
ਹਾਂ,
ਲੇਵਾ ਬਹੁਤ ਸ਼ਾਨਦਾਰ ਲੱਗਿਆ। ਤਿੰਨ ਵੈੜਾਂ ਨੇ ਵੀਰ ਕੋਲੇ, ਤਿੰਨਾਂ ਦੇ ਰੇਟ ਜਾਇਜ਼ ਨੇ, ਪੈਂਹਠ, ਪੰਜਾਹ।
ਤਿੰਨ ਵੇੜਾ ਇਹ ਵੀ ਗੱਲ ਹਾਂ। ਆਹ ਮਾ ਦਿਖਾ ਦੇ ਥਣ ਕਿੱਦਾਂ ਪਿਆ ਵੱਛੀ, ਇਹ ਢਿੱਲਾਂ ਢੁੱਲਾਂ ਬੜੀਆਂ ਵੱਛੀ ਨੂੰ।
ਬਿਲਕੁਲ, ਥਣ ਗੁਲਾਬੀ ਆ ਗਿਆ, ਬਣੂਗੇ ਬਹੁਤ ਵੈੜ।
ਹਾਂ, ਬਹੁਤ ਵਧੀਆ।
ਪੰਜਾਹ ਹਜ਼ਾਰ ਦੀ, ਪੈਂਹਠ ਹਜ਼ਾਰ ਦੀ ਵੱਡੀ ਵੈੜ, ਫੁੱਲ ਬਰੀਡ, ਫੁੱਲ ਖੁੱਲੇ ਲੇਵੇ ਦੀ ਮਾਲਕਾ ਵੀਰਿਓ, ਥੱਬੇ ਥੁੱਬੇ ਲਾਏ ਨੇ, ਮਗਰ ਵੱਛੀ ਆ ਗਈ ਆ, ਤਾਂ ਰੇਟ ਜਮਾਂ ਜਾਇਜ਼ ਆ।
ਪੰਜਾਹ ਹਜ਼ਾਰ। ਹਾਂਜੀ ਹਾਂ।
ਤਾਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ। ਬਾਕੀ ਇਹੋ ਬੇਨਤੀ ਹੈ ਵੀਰਾਂ ਨੂੰ, ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਜੋ ਤੁਹਾਨੂੰ ਵੀਰੇ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ ਲਿਆ ਕੇ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲਿਓ ਜੀ।
ਐਡਰੈਸ ਵੀਰੇ ਪਿੰਡ ਠੱਠਾ ਜੀ, ਨਾਮ ਬਲਵਿੰਦਰ ਸਿੰਘ ਬਿੱਲਾ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ, ਨਾਲ ਹੀ ਮਜੀਠਾ ਰੋਡ ਭਾਲੋ ਵਾਲੀ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਫੋਨ ਨੰਬਰ ਵੀਰੇ?
ਨੱਬੇ ਪੰਜ ਸੱਠ ਪੰਤਾਲੀ ਇੱਕ ਪਚਵੰਜਾ।
ਠੀਕ ਹੈ। ਸਤਿ ਸ਼੍ਰੀ ਅਕਾਲ ਵੀਰੇ।